ਲੁਧਿਆਣਾ ਦੇ ਮਾਲਵਾ ਸੱਭਿਆਚਾਰ ਮੰਚ ਵੱਲੋਂ ਹਰ ਸਾਲ ਮਨਾਇਆ ਜਾਣ ਵਾਲਾ ਤੀਆਂ ਦਾ ਮੇਲਾ ਇਸ ਵਾਰ ਵੀ ਬੜੀ ਧੂਮਧਾਮ ਨਾਲ ਮਨਾਇਆ ਗਿਆ।
ਸੋਹਣੀਏ ਨੀ ਸੋਹਣੀ ਸੱਚੀ ਤੇਰੇ ਜਿਹੀ ਨਹੀਂ ਹੋਣੀ, ਸੋਹਣੀਏ ਨੀ ਸੋਹਣੀ ਸੱਚੀ ਤੇਰੇ ਜਿਹੀ ਨਹੀਂ ਹੋਣੀ। ਸ਼ਗਨਾਂ ਦੀ ਰਾਤ ਸਾਡੀ ਰੱਬ ਸੁੱਖ ਰੱਖੇ, ਸ਼ਗਨਾਂ ਦੀ ਰਾਤ ਸਾਡੀ ਰੱਬ ਸੁੱਖ ਰੱਖੇ, ਨੀ ਤੂੰ ਸੱਜਰੀ ਆਈ ਮੁਕਲਾਵੇ। ਮੁਖੜੇ ਤੇ ਕਾਲਾ ਟਿੱਕਾ ਲਾ ਲੈ ਗੋਰੀਏ, ਨੀ ਤੈਨੂੰ ਲੱਗ ਨਾ ਨਜ਼ਰ ਕਿਤੇ। ਮੁਖੜੇ ਤੇ ਕਾਲਾ ਟਿੱਕਾ ਲਾ ਲੈ ਗੋਰੀਏ, ਨੀ ਤੈਨੂੰ ਲੱਗ ਨਾ ਨਜ਼ਰ ਕਿਤੇ ਜਾਵੇ। ਮੁਖੜੇ ਤੇ ਕਾਲਾ ਟਿੱਕਾ ਲਾ ਲੈ ਗੋਰੀਏ, ਨੀ ਤੈਨੂੰ ਲੱਗ ਨਾ ਨਜ਼ਰ ਕਿਤੇ ਜਾਵੇ।
ਇਸ ਵਾਰ ਦਾ ਇਹ ਮੇਲਾ ਨੰਨ੍ਹੀਆਂ ਬੱਚੀਆਂ ਦੇ ਨਾਲ ਨਾਲ ਦਿੱਲੀ ਵਿਖੇ ਚੱਲ ਰਹੇ ਕਿਸਾਨੀ ਸੰਘਰਸ਼ ਵੀ ਸਮਰਪਿਤ ਰਿਹਾ। ਇਸ ਮੌਕੇ ਤੇ ਮਾਲਵਾ ਸੱਭਿਆਚਾਰਕ ਮੰਚ ਦੇ ਮੁੱਖ ਪ੍ਰਬੰਧਕ ਕੇ ਕੇ ਬਾਵਾ ਵੱਲੋਂ ਆਏ ਹੋਏ ਮੁੱਖ ਮਹਿਮਾਨਾਂ, ਜਿਨ੍ਹਾਂ ਵਿੱਚੋਂ ਵਿਧਾਇਕ ਕੁਲਦੀਪ ਵੈਦ ਅਤੇ ਸਮਾਜ ਸੇਵੀ ਰਾਜ ਖੇੜੀ ਦਾ ਵੀ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ ਅਤੇ ਉਸ ਦੇ ਨਾਲ ਨਾਲ ਵੀ ਅਨੇਕਾਂ ਬੱਚਿਆਂ ਨੂੰ ਵੀ ਸਨਮਾਨਿਤ ਕੀਤਾ ਗਿਆ।
ਹਾਂਜੀ ਸਰ, ਜਿਹੜਾ ਅੱਜ 11ਵਾਂ ਪ੍ਰੋਗਰਾਮ ਕੀਤਾ।
ਸਤਿ ਸ੍ਰੀ ਅਕਾਲ ਜੀ, ਮੇਰੇ ਵੱਲੋਂ ਸਾਰੇ ਸਰੋਤਿਆਂ ਦਾ ਧੰਨਵਾਦ। ਨਵਾਂ ਸਾਲ ਤੇ ਲੋਹੜੀ ਮੇਲੇ ਦੀਆਂ ਵਧਾਈਆਂ। ਅੱਜ ਅਸੀਂ 11ਵਾਂ ਲੋਹੜੀ ਮੇਲਾ ਧੀਆਂ ਦਾ ਮਨਾ ਰਹੇ ਹਾਂ, ਜੋ ਕਿ ਸਾਲਾਨਾ ਮੇਲਾ ਵਾ। ਪਹਿਲਾਂ ਸਾਡਾ ਇਹ ਮੇਲਾ ਮਨਾਉਣ ਦਾ ਕੋਈ ਵਿਚਾਰ ਨਹੀਂ ਸੀ, ਪਰ ਜਦੋਂ ਬੀਬੀਆਂ ਘਰੇ ਆਉਣ ਲੱਗੀਆਂ, ਜਿਵੇਂ ਅੱਗੇ ਆਪਾਂ ਹਰ ਸਾਲ ਕਰਦੇ ਹਾਂ, ਬੀਬੀਆਂ ਘਰੇ ਆਉਣ ਲੱਗੀਆਂ, ਨੌ ਕੁੜੀਆਂ ਲਿਖਾਉਣ ਲੱਗੇ, ਫਿਰ ਸਾਨੂੰ ਮਜਬੂਰੀ ਬਸ ਕਰਨਾ ਪੈ ਗਿਆ। ਨਹੀਂ ਤਾਂ ਅਸੀਂ ਕਿਸਾਨਾਂ ਦੇ ਸਮਰਥਨ ਚ ਵਿੱਚ ਬੰਦ ਕਰਨ ਲੱਗੇ ਸੀਗੇ ਵੀ ਰਹਿਣ ਦੇ, ਪੈਂਡਿੰਗ ਪਾ ਦਈਏ ਜਾਂ ਅਗਲੀ ਵਾਰੀ ਕਰ ਦਈਏ, ਪਰ ਲੋਕਾਂ ਦੀ ਮੰਗ, ਉਹਦੇ ਕਰਕੇ ਸਾਨੂੰ ਇਹ ਮੇਲਾ ਕਰਨਾ ਪਿਆ। ਹਰ ਸਾਲ ਕਰਦੇ ਹਾਂ ਤੇ ਅੱਗੇ ਵੀ ਕਰਦੇ ਰਵਾਂਗੇ। ਪਰਮਾਤਮਾ ਬਖਸ਼ ਕਰੇ ਵੀ ਜਿਹੜੇ ਆਪਣੇ ਕਿਸਾਨ ਬੈਠੇ ਨੇ ਉੱਥੇ, ਉਹ ਜਿੱਤ ਕੇ ਆਉਣ, ਉਹਦੀ ਖੁਸ਼ੀ ਸ਼ਾਇਦ ਇਹ ਤੋਂ ਵੱਡਾ ਦੁੱਗਣਾ ਮੇਲਾ ਕਰੀਏ।
ਕੀ ਲੱਗਦਾ ਇਹ ਉਪਰਾਲਾ ਜਿਹੜਾ ਕਿਸਾਨਾਂ ਨੂੰ ਇੱਕ ਰਹਿਨੁਮਾਈ ਹੇਠ ਜਿਹੜਾ ਇੱਥੇ ਆਰਗੇਨਾਈਜ਼ ਕੀਤਾ ਗਿਆ, ਕਿ ਇਹ ਵੀ ਜਿਹੜੇ ਸਮਾਗਮ ਚੱਲਦੇ ਰਹਿਣ, ਸੱਭਿਅਤਾ ਜਿਹੜੀ ਹੈ ਚੱਲਦੀ ਰਹੇ?
ਬਿਲਕੁਲ ਚੱਲਣੀ ਚਾਹੀਦੀ ਹੈ ਜੀ। ਇਹ ਜ਼ਰੂਰੀ ਇੱਕ ਆਪਣੇ ਜ਼ਿੰਦਗੀ ਦਾ ਹਿੱਸਾ ਵਾ। ਜਿਹੜੇ ਸਮਾਜ ਨੂੰ ਜਾਂ ਕੁੜੀਆਂ ਦੀ ਖਾਤਰ ਲਾ ਲਓ ਜਾਂ ਪੰਜਾਬੀ ਸੱਭਿਆਚਾਰਕ ਦੀ ਖਾਤਰ ਲਾ ਲਓ, ਇਹ ਮੇਲੇ ਲੱਗਣੇ ਚਾਹੀਦੇ ਨੇ। ਪਰ ਸਭ ਤੋਂ ਪਹਿਲਾਂ ਸਾਡਾ ਤਰਸ ਆਉਂਦਾ ਜਿਹੜਾ ਉੱਥੇ ਕਿਸਾਨ ਬੈਠੇ ਨੇ, ਆਪਣੇ ਟਰਾਲੀਆਂ ਥੱਲੇ ਬੈਠੇ ਨੇ, ਠੰਡ 'ਚ ਬੈਠੇ ਨੇ, ਉਹਨਾਂ ਕਰਕੇ ਨਾ ਦਿਲੋਂ ਖੁਸ਼ੀ ਨਹੀਂ ਹੋ ਰਹੀ। ਉਹ ਮੇਲਾ ਕਰਾ ਰਹੇ ਹਾਂ, ਪਰ ਅਸੀਂ ਉਹ ਕਿਸਾਨਾਂ ਦੇ ਨਾਲ ਦਿਮਾਗ ਸਾਡਾ ਉੱਥੇ ਹੀ ਆ, ਦਿੱਲੀ ਬੈਠਾ ਵਾ। ਪਰ ਜਦੋਂ ਕਹਿ ਦਈਏ ਵੀ ਆਪਾਂ ਨੂੰ ਇਹ ਵੀ ਚੀਜ਼ਾਂ ਨਹੀਂ ਭੁੱਲਣੀਆਂ ਚਾਹੀਦੀਆਂ, ਸਮਾਜ ਦੇ ਨਾਲ ਰਹਿਣਾ ਚਾਹੀਦਾ ਜੀ।
ਪਿੰਡਾਂ ਦੇ ਵਿੱਚ ਕਿੱਦਾਂ ਦਾ ਸਹਿਯੋਗ ਹੈਗਾ, ਕਿਉਂਕਿ ਕਿਸਾਨਾਂ ਦੀ ਤੁਸੀਂ ਗੱਲ ਕਰ ਰਹੇ ਹੋ?
ਪਿੰਡਾਂ ਵਿੱਚ ਕਿਸਾਨ, ਹਰ ਕਿਸਾਨ ਜਿਹੜਾ ਹੈਗਾ ਵਾ, ਤਿਲ ਫੁੱਲ ਭੇਟਾ ਜੋ ਵੀ ਹੈ, ਉਹ ਯੋਗਦਾਨ ਪਾ ਰਿਹਾ ਤੇ ਪਾਉਣ ਨੂੰ ਤਿਆਰ ਆ। ਜਿੰਨਾ ਵੀ ਸਾਤੋਂ ਹੋਇਆ ਵਾ, ਪਹਿਲਾਂ ਵੀ ਜਾ ਕੇ, ਹੁਣ ਵੀ ਜਾਵਾਂਗੇ ਦਿੱਲੀ, ਗੱਡੀਆਂ ਭੇਜਾਂਗੇ, ਟਰੈਕਟਰ ਭੇਜਾਂਗੇ, ਅਸੀਂ ਪੂਰਾ ਵੱਧ ਚੜ੍ਹ ਕੇ ਸਾਥ ਦੇਵਾਂਗੇ।
ਮਨਾਇਆ ਜਾ ਰਿਹਾ ਪ੍ਰੋਗਰਾਮ, ਕੀ ਕਹਿਣਾ ਚਾਹੋਗੇ?
ਦੇਖੋ, ਇੰਨਾ ਖੂਬਸੂਰਤ ਪ੍ਰੋਗਰਾਮ ਰਾਜਾ ਖੇੜੀ ਨੇ ਬੁਲਾਇਆ, ਸਾਡੇ ਸਾਰੇ ਸਰਪੰਚਾਂ ਨੇ ਮਿਲ ਕੇ ਇਹ ਜਿਹੜੀ ਇਹਨਾਂ ਨੇ 11ਵੀਂ ਧੀਆਂ ਦੀ ਲੋਹੜੀ ਮਨਾਈ ਹੈ, ਇਹ ਬਹੁਤ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਸਾਨੂੰ ਸਾਰਿਆਂ ਨੂੰ ਸਾਡੀਆਂ ਜਿਹੜੀਆਂ ਬੇਟੀਆਂ ਆ ਉਹਨਾਂ ਵਾਸਤੇ ਸੈਲੀਬ੍ਰੇਸ਼ਨ ਕਰਨੀਆਂ ਚਾਹੀਦੀਆਂ। ਧੀਆਂ ਧਿਰ ਹੁੰਦੀਆਂ ਨੇ, ਧੀਆਂ ਤੋਂ ਬਿਨਾਂ ਗਤੀ ਨਹੀਂ। ਸੋ ਜਿਹੜੇ ਮਾਪੇ ਕੋਈ ਇਹ ਸੋਚਦੇ ਆ ਧੀ ਨਹੀਂ ਹੋਣੀ ਚਾਹੀਦੀ, ਉਹ ਗਲਤ ਨੇ। ਸਗੋਂ ਹਰ ਪਰਿਵਾਰ ਦੇ ਵਿੱਚ ਇੱਕ ਧੀ ਜ਼ਰੂਰ ਹੋਣੀ ਚਾਹੀਦੀ ਹੈ, ਤਾਂ ਸਾਨੂੰ ਆਪਣੇ ਪਰਿਵਾਰਾਂ ਦੀ ਵੈਲਿਊ ਪਤਾ ਲੱਗਦੀ ਹੈ।
ਸਰ, ਦੇਖਿਆ ਜਾਵੇ ਜਿੱਦਾਂ ਅੱਜ ਇੱਧਰ ਮੇਲੇ ਮਨਾਏ ਜਾ ਰਹੇ ਧੀਆਂ ਦੇ, ਇੱਕ ਪਾਸੇ ਕਿਸਾਨ ਬੈਠੇ ਦਿੱਲੀ ਦੇ ਵਿੱਚ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਇਹ ਕਿਸਾਨਾਂ ਦਾ ਹਿੱਸਾ ਹੀ ਹੈ, ਜਿਹੜੇ ਇਹ ਮੇਲੇ ਮਨਾਏ ਜਾਂਦੇ ਨੇ ਕਿਸਾਨੀ ਦਾ ਹਿੱਸਾ ਹੀ ਹੈ, ਠੀਕ ਹੈ ਨਾ? ਸੋ ਇਸ ਕਰਕੇ ਇਹ ਵੀ ਜ਼ਰੂਰੀ ਹੈ, ਉਹ ਤਾਂ ਬਹੁਤ ਹੀ ਜ਼ਰੂਰੀ ਹੈ। ਧੰਨਵਾਦ।
ਲੁਧਿਆਣਾ ਤੋਂ ਬਿਊਰੋ ਰਿਪੋਰਟ, SMZ news.